ਇੱਕ ਚਪੇੜ ਨੂੰ ਅੱਤਵਾਦ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਅੱਤਵਾਦ ਫੈਲ ਰਿਹਾ ਹੈ ਔਰ ਇਸ ਦੇ ਨਾਲ ਤਸਵੀਰਾਂ ਇਹ ਸਾਂਝੀ ਕੀਤੀਆਂ ਜਾ ਰਹੀਆਂ ਇੰਦਰਾ ਗਾਂਧੀ ਦੀ। ਇਹਨਾਂ ਦੋਨਾਂ ਘਟਨਾਵਾਂ ਨੂੰ ਮਿਲਾਇਆ ਜਾ ਰਿਹਾ ਹੈ।
Kangana ਦੀ ਭੈਣ ਜਿਸ ਦੇ ਵੱਲੋਂ ਕਿ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਜਾਂਦੀ ਹੈ, ਪਹਿਲਾਂ ਉਹ ਪੋਸਟ ਤੁਹਾਡੇ ਅੱਗੇ ਸਾਂਝੀ ਕਰਦੇ ਹਾਂ, ਫਿਰ ਚਰਚਾ ਕਰਾਂਗੇ ਕਿ ਇੱਕ ਤਾਂ ਘੱਟ ਨਹੀਂ ਸੀ, ਦੂਜੀ ਇੱਕ ਵਾਰ ਹੋਰ ਆ ਗਈ ਹੈ। ਖਾਲਿਸਤਾਨੀਓ ਬਸ ਯਹੀ ਔਕਾਤ ਹੈ ਤੁਮ ਲੋਗੋਂ ਕੀ, ਪੀਛੇ ਸੇ ਪਲਾਨ ਕਰਨਾ ਔਰ ਅਟੈਕ ਕਰਨਾ। ਦੂਸਰੀ ਪੋਸਟ ਉਸਦੀ ਜਿਹੜੀ ਸਕਰੀਨ ਤੇ ਤੁਸੀਂ ਦੇਖ ਵੀ ਰਹੋਗੇ, ਉਸ ਦੇ ਵਿੱਚ ਲਿਖਿਆ ਹੈ, ਸਸਪੈਂਡ ਕਰਨੇ ਸੇ ਇਸਕੋ ਫਰਕ ਨਹੀਂ ਪੜੇਗਾ, ਮੋਟੀ ਰਕਮ ਆ ਗਈ ਹੋਗੀ ਖਾਲਿਸਤਾਨੀਓਂ ਸੇ। ਫਿਰ ਇੱਦਾਂ ਤਾਂ ਪੰਜਾਬੀ ਵੀ ਕਹਿ ਸਕਦੇ ਕਿ ਤੁਹਾਨੂੰ ਵੀ ਮੋਟੀ ਰਕਮ ਮਿਲ ਗਈ ਹੋਏਗੀ ਇਹ ਸਭ ਬੋਲਣ ਤੇ।
ਕਿਸਾਨਾਂ ਨੂੰ, ਪੰਜਾਬ ਨੂੰ, ਪੰਜਾਬੀਆਂ ਨੂੰ ਬੁਰਾ ਬੋਲਣ ਦੀ, ਉਹਨਾਂ ਨੂੰ ਅੱਤਵਾਦੀ ਕਹਿਣ ਦੀ, ਕਿਸਾਨਾਂ ਨੂੰ ਸੰਘਰਸ਼ ਦੇ ਦੌਰਾਨ ਉਹਨਾਂ ਦੀ ਨਿੰਦਿਆ ਕਰਨ ਦੀ ਜਾਂ ਉਹਨਾਂ 'ਤੇ ਬੇਫਜ਼ੂਲ ਜਿਹੜੇ ਇਲਜ਼ਾਮ ਲਗਾਉਣ ਦੀ, ਇਹ ਉਹਦੀ ਇੱਕ ਧਾਰਨਾ ਬਣੀ ਹੈ ਜਿਹੜੀ ਸ਼ਾਇਦ ਹੁਣ ਉਸ ਨੂੰ ਬਦਲਣੀ ਪਏਗੀ। ਜਿੰਨੀਆਂ ਕੁਰਬਾਨੀਆਂ ਸਿੱਖਾਂ ਨੇ ਦੇਸ਼ ਦੇ ਲਈ ਦਿੱਤੀਆਂ ਨੇ, ਜਿੰਨੀਆਂ ਮੁਸ਼ਕਲਾਂ ਆਪਣੇ ਪਿੰਡੇ 'ਤੇ ਸਿੱਖਾਂ ਨੇ ਝੱਲੀਆਂ ਨੇ, ਕਿਸੇ ਹੋਰ ਕਮਿਊਨਿਟੀ ਨੇ ਨਹੀਂ ਝੱਲੀਆਂ, ਇਹਨੂੰ ਸਮਝਣਾ ਪਏਗਾ।
ਬਾਰ-ਬਾਰ ਮੁੱਦਿਆਂ ਦੇ ਵਿੱਚ ਆਉਣ ਦੀ ਜਿਹੜੀ ਆਦਤ ਹੈ Kangana ਰਣੌਤ ਦੀ, ਉਹ ਹਟਣ ਨਹੀਂ ਵਾਲੀ।
ਕਿ Kangana ਕਹਿ ਰਹੀ ਹੈ ਕਿ ਅੱਜ ਬਾਲੀਵੁੱਡ ਵਾਲਿਆਂ ਨੇ ਕਿਸੇ ਨੇ ਵੀ ਮੈਨੂੰ ਸਪੋਰਟ ਨਹੀਂ ਕੀਤਾ, ਕਿਉਂਕਿ ਟਿੱਪਣੀ ਅਜਿਹੀ ਦਊਗੀ ਕਿ ਹੁਣ ਬਾਲੀਵੁੱਡ ਵਾਲੇ ਤੋਂ ਉਹਨੂੰ ਸਪੋਰਟ ਮੰਗਣੀ ਪੈ ਰਹੀ ਹੈ।
Kangana ਰਣੌਤ ਦੇ ਵੱਲੋਂ ਇਹ ਜੇ ਕਿਹਾ ਗਿਆ ਕਿ ਮੈਨੂੰ ਬਾਲੀਵੁੱਡ ਨੇ ਸਪੋਰਟ ਨਹੀਂ ਦਿੱਤੀ, ਤਾਂ ਉਹਨੂੰ ਇਸ ਬਿਲਕੁਲ ਆਨਸਰ ਮਿਲ ਜਾਣਾ ਚਾਹੀਦਾ ਕਿ ਸਹੀ ਕੀ ਹੈ ਤੇ ਗਲਤ ਕੀ ਹੈ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਇਸ ਟਾਈਮ ਤੇ ਇੱਕ ਚਰਚਾ ਦਾ ਵਿਸ਼ਾ ਜਾਂ ਇੱਕ ਮੁੱਦਾ ਬਹੁਤ ਜ਼ਿਆਦਾ ਭਖ ਰਿਹਾ, ਜੋ ਹੈ Kangana ਰਣੌਤ ਵਰਸਸ ਕੁਲਵਿੰਦਰ ਕੌਰ। ਇੱਕ ਵੀਡੀਓ ਜਿਹੜੀ ਸਾਹਮਣੇ ਆਈ ਸੀ, ਜਿਸ ਤਰ੍ਹਾਂ ਚੰਡੀਗੜ੍ਹ ਏਅਰਪੋਰਟ ਤੇ CISF ਮਹਿਲਾ ਮੁਲਾਜ਼ਮ ਕੁਲਵਿੰਦਰ ਕੌਰ ਦੇ ਵੱਲੋਂ Kangana ਰਣੌਤ ਤੇ ਚਪੇੜ ਜਿਹੜੀ ਕਿ ਜੜ ਦਿੱਤੀ ਜਾਂਦੀ ਹੈ ਔਰ ਉਹ ਮੁੱਦਾ ਹੁਣ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਦੇ ਬਾਰੇ ਹੀ ਚਰਚਾ ਕਰਾਂਗੇ। ਮੇਰੇ ਨਾਲ ਸਹਿਯੋਗੀ ਪ੍ਰਬਲੀਨ ਕੌਰ ਤੇ ਅਮਨ ਸਿੰਘ ਮੌਜੂਦ ਆ, ਗੱਲਬਾਤ ਕਰਦੇ ਹਾਂ। ਪ੍ਰਬਲੀਨ, ਮੈਂ ਪਹਿਲਾਂ ਤੁਹਾਡੇ ਤੋਂ ਜਾਨਣਾ ਚਾਹੂੰਗੀ, ਇਹ ਪੂਰਾ ਮੁੱਦੇ ਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ, ਕੀ ਪੱਖ ਰੱਖਦੇ ਹੋ ਆਪਣਾ?
ਬਿਲਕੁਲ, ਮੁੱਦੇ ਤੇ ਤਾਂ ਜਿਹੜਾ ਕੱਲ੍ਹ ਸ਼ਾਮ ਦੀ ਸਾਰੀ ਦੁਨੀਆ ਚਰਚਾ ਕਰ ਰਹੀ, ਪਰ ਇਸ ਵੇਲੇ ਦਾ ਅਗਰ ਕਰੰਟ ਗੱਲਬਾਤ ਕੀਤੀ ਜਾਵੇ, Kangana ਤਾਂ ਘੱਟ ਨਹੀਂ ਸੀਗੀ, ਪੰਜਾਬੀਆਂ ਬਾਰੇ ਪਹਿਲਾਂ ਤੋਂ ਹੀ ਬੋਲਦੀ ਆਈ ਹੈ ਔਰ ਉਹਨੂੰ ਲੱਗਦਾ ਕਿ ਜੋ ਉਹ ਬੋਲ ਰਹੀ ਹੈ ਉਹਦੇ ਨਾਲ ਉਹਦੇ ਸਪੋਰਟਰਸ, ਉਹਦੇ ਚਾਹਣ ਵਾਲੇ ਫੈਨ ਤਾਂ ਖੜੇ ਨੇ, ਪਰ ਉਹਨੂੰ ਇਹ ਨਹੀਂ ਪਤਾ ਕਿ ਪੰਜਾਬ ਦੀ ਤਾਕਤ ਜਿਹੜੀ ਹੈ ਕਿੰਨੀ ਕੁ ਵੱਡੀ ਹੈ। ਮੈਂ ਇਸ ਵੇਲੇ ਤੁਹਾਡੇ ਨਾਲ ਆਡੀਅੰਸ ਦੇ ਥਰੂ ਜਿਹੜਾ ਦੱਸਣਾ ਚਾਹੂੰਗੀ ਕਿ Kangana ਦੀ ਭੈਣ ਜਿਸ ਦੇ ਵੱਲੋਂ ਕਿ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਜਾਂਦੀ ਹੈ, ਪਹਿਲਾਂ ਉਹ ਪੋਸਟ ਤੁਹਾਡੇ ਅੱਗੇ ਸਾਂਝੀ ਕਰਦੇ ਹਾਂ, ਫਿਰ ਚਰਚਾ ਕਰਾਂਗੇ ਕਿ ਇੱਕ ਤਾਂ ਘੱਟ ਨਹੀਂ ਸੀ, ਦੂਜੀ ਇੱਕ ਵਾਰ ਹੋਰ ਆ ਗਈ ਹੈ। ਖਾਲਿਸਤਾਨੀਓ ਬਸ ਯਹੀ ਔਕਾਤ ਹੈ ਤੁਮ ਲੋਗੋਂ ਕੀ, ਪੀਛੇ ਸੇ ਪਲਾਨ ਕਰਨਾ ਔਰ ਅਟੈਕ ਕਰਨਾ, but my sister spine is made of steel, she is going to handle this on her own, but Punjab ਤੇਰਾ ਕਿਆ ਹੋਗਾ। ਬੜੀ ਚਿੰਤਾ ਜਤਾ ਰਹੇ ਹੋ ਪੰਜਾਬ ਦੀ, ਜਦੋਂ ਪੰਜਾਬੀਆਂ ਦੇ ਖਿਲਾਫ ਬੋਲਦੇ ਹੋ ਉਦੋਂ ਸ਼ਾਇਦ ਤੁਹਾਨੂੰ ਕੋਈ ਚਿੰਤਾ ਜਿਹੜੀ ਹੈ ਸਾਹਮਣੇ ਨਹੀਂ ਆਉਂਦੀ। ਫਿਰ ਜੀ ਹੈਸ਼ਟੈਗ ਯੂਜ਼ ਕੀਤੇ ਜਾਂਦੇ ਆ ਫਾਰਮਰਸ ਪ੍ਰੋਟੈਸਟ ਦੇ, ਹੈਸ਼ਟੈਗ ਵੀ ਤੁਸੀਂ ਫਾਰਮਰਸ ਪ੍ਰੋਟੈਸਟ ਦੇ ਯੂਜ਼ ਕਰਨੇ ਹੈ ਤੇ ਚਰਚਾ ਵੀ ਤੁਸੀਂ ਉਹਦੇ ਖਿਲਾਫ ਕਰਨੀ ਹੈ। ਤੇ ਖਾਲਿਸਤਾਨੀ ਅੱਡਾ ਕਿਹਾ ਗਿਆ ਕਿਸਾਨੀ ਅੰਦੋਲਨ ਨੂੰ, ਪੰਜਾਬੀਆਂ ਦੇ ਵਿੱਚ ਸਿਰਫ ਪੰਜਾਬ ਦੇ ਨਹੀਂ, ਪੂਰੇ ਵਰਲਡ ਦੇ ਵਿੱਚ ਚਰਚਾ ਹੋਣ ਵਾਲੀ, ਇੰਟਰਨੈਸ਼ਨਲ ਸਟਾਰਸ ਨੂੰ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਨਹੀਂ ਦਿਖਾਈ ਦਿੱਤਾ ਹੈ ਖਾਲਿਸਤਾਨੀ ਅੱਡਾ, ਜਿਨ੍ਹਾਂ ਨੇ ਕਿ ਟਵੀਟ ਕਰਕੇ ਜਿਹੜਾ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ। ਕਾਲੇ ਖੇਤੀ ਕਾਨੂੰਨਾਂ ਦੇ ਖਿਲਾਫ ਲੜਾਈ ਲੜ ਰਹੇ ਕਿਸਾਨਾਂ ਦੀ ਜਿਹੜੀ ਹੈ ਸਭ ਤੋਂ ਵੱਡਾ ਪ੍ਰੋਟੈਸਟ ਮੰਨਿਆ ਗਿਆ ਸੀ, ਹਿਸਟਰੀ ਦਾ ਸਭ ਤੋਂ ਵੱਡਾ ਪ੍ਰੋਟੈਸਟ, ਜਿੱਥੇ ਕਿ ਇੰਟਰਨੈਸ਼ਨਲ ਸਟਾਰਸ ਦੇ ਵੱਲੋਂ ਪੋਸਟਾਂ ਸਾਂਝੀਆਂ ਕੀਤੀਆਂ ਗਈਆਂ। ਤੇ ਉੱਥੇ ਹੀ ਭਾਰਤ ਦੀ ਨਵੀਂ ਬਣੀ ਐਮਪੀ ਕਹਿ ਲਓ ਸੰਸਦ ਦੇ ਵਿੱਚ ਆਈ ਹੈ Kangana ਰਣੌਤ, ਜ਼ਿੰਮੇਵਾਰੀਆਂ ਜਿਹੜੀਆਂ ਮੋਢੇ ਤੇ ਪਈਆਂ ਨੇ, ਪਰ ਸਹੁੰ ਚੱਕਣੀ ਹਜੇ ਬਾਕੀ ਹੈ, ਜਿੱਥੇ ਦੱਸ ਦਈਏ ਕਿ ਉਸਦੀ ਭੈਣ ਵੱਲੋਂ ਇਹ ਕਿਹਾ ਗਿਆ ਕਿ ਫਾਰਮਰ ਪ੍ਰੋਟੈਸਟ ਜਿਹੜਾ ਹੈ ਖਾਲਿਸਤਾਨੀ ਅੱਡਾ ਸੀ, ਜਿੱਥੇ ਕਿ ਉਸ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਸੀਰੀਅਸ ਸਿਕਿਉਰਿਟੀ ਥ੍ਰੈਟ ਉਸ ਨੂੰ ਮਿਲਿਆ ਹੈ ਤੇ ਇਸ ਉੱਤੇ ਐਕਸ਼ਨ ਹੋਣਾ ਚਾਹੀਦਾ ਹੈ।
ਔਰ ਹਲੇ ਸਹੁੰ ਚੱਕਣੀ ਹੈ ਨਾਲੇ।
ਦੂਸਰੀ ਪੋਸਟ ਉਸਦੀ ਜਿਹੜੀ ਸਕਰੀਨ ਤੇ ਤੁਸੀਂ ਦੇਖ ਵੀ ਰਹੋਗੇ, ਉਸ ਦੇ ਵਿੱਚ ਲਿਖਿਆ, ਸਸਪੈਂਡ ਕਰਨੇ ਸੇ ਇਸਕੋ ਫਰਕ ਨਹੀਂ ਪੜੇਗਾ, ਮੋਟੀ ਰਕਮ ਆ ਗਈ ਹੋਗੀ ਖਾਲਿਸਤਾਨੀਓਂ ਸੇ। ਫਿਰ ਇੱਦਾਂ ਤਾਂ ਪੰਜਾਬੀ ਵੀ ਕਹਿ ਸਕਦੇ ਕਿ ਤੁਹਾਨੂੰ ਵੀ ਮੋਟੀ ਰਕਮ ਮਿਲ ਗਈ ਹੋਏਗੀ ਇਹ ਸਭ ਬੋਲਣ ਤੇ। ਜੇਕਰ ਤੁਸੀਂ ਚਰਚਾਵਾਂ ਦੂਜੇ ਪਾਸੇ ਦੀ ਦੇਖੋ, Kangana ਰਣੌਤ ਵੱਲੋਂ ਕੱਲ੍ਹ ਇਹ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧਦਾ ਜਾ ਰਿਹਾ, ਉਗਰਵਾਦ ਵੱਧਦਾ ਜਾ ਰਿਹਾ। ਕੀ ਇੱਕ ਚਪੇੜ ਅੱਤਵਾਦ ਦਾ ਨਿਸ਼ਾਨ ਹੈ? ਇਹ ਮੈਂ ਬਿਲਕੁਲ ਆਪਾਂ ਸਿਰਫ ਡਿਸਕਸ਼ਨ ਕਰ ਰਹੇ ਹਾਂ, ਸਿਰਫ ਸਾਡੇ ਪੁਆਇੰਟ ਆਫ View ਨਹੀਂ ਹੈ, ਆਡੀਅੰਸ the point of View ਵੀ ਜਾਣਨਾ ਚਾਹਾਂਗੇ ਕਿ ਇੱਕ ਥੱਪੜ ਜਿਹੜਾ ਜਿਸ ਤੇ ਬਹੁਤ ਸਾਰੇ ਪੰਜਾਬੀ ਸਿਤਾਰਿਆਂ ਨੇ ਵੀ ਜਿਹੜਾ ਕਹਿਤਾ ਹੈ, ਜਿੱਥੇ ਜਸਬੀਰ ਜੱਸੀ ਦੇ ਵੱਲੋਂ ਵੀ ਕਿਹਾ ਗਿਆ ਕਿ ਥੱਪੜ ਜਿਹੜਾ ਜਿਸ ਦੇ ਵਿੱਚ ਇਹ ਨਹੀਂ ਹੈ ਕਿ ਅੱਤਵਾਦੀ ਸਾਹਮਣੇ ਆਉਂਦਾ ਹੈ। ਰੇਸ਼ਮ ਸਿੰਘ ਅਨਮੋਲ ਵੱਲੋਂ ਵੀ ਟਵੀਟ ਕੀਤਾ ਗਿਆ, ਸੋਨੀਆ ਮਾਨ ਵੱਲੋਂ ਵੀ ਕਿਹਾ ਗਿਆ, ਬਹੁਤ ਸਾਰੇ ਪੰਜਾਬੀ ਜਿਹੜਾ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਆ ਚੁੱਕੇ ਨੇ ਤੇ ਬਹੁਤ ਸਾਰੀ ਸਪੋਰਟ ਜਿਹੜੀ ਉਸ ਨੂੰ ਦਿੱਤੀ ਜਾ ਰਹੀ ਹੈ। ਮੈਂ ਅੱਗੇ ਗੱਲਬਾਤ ਕਰਨ ਵਾਸਤੇ ਅਮਨ ਜੀ ਨੂੰ ਕਹੂੰਗੀ, ਕੀ ਲੱਗਦਾ ਜਿਹੜਾ ਕੱਲ੍ਹ ਦਾ ਮੁੱਦਾ ਭਖਿਆ ਹੋਇਆ ਸੋਸ਼ਲ ਮੀਡੀਆ ਤੇ, ਬੜਾ ਕੁਝ ਦੇਖ ਲਿਆ, ਤੁਹਾਡੇ ਇਸ ਉੱਤੇ ਕੀ ਕਹਿਣਾ?
ਬਿਲਕੁਲ ਪ੍ਰਭਲੀਨ, ਇਹ ਜਿਹੜਾ ਮਸਲਾ ਸਭ ਤੋਂ ਪਹਿਲਾਂ ਇਸ ਸਾਰੇ ਵਰਤਾਰੇ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਕਿਉਂ ਜ਼ਰੂਰਤ ਪਈ ਕੁਲਵਿੰਦਰ ਕੌਰ, ਜੋ ਕਿ CISF ਦੀ ਮੁਲਾਜ਼ਮ ਹੈ, ਉਸ ਨੂੰ ਇਹ ਕਦਮ ਚੱਕਣ ਦੀ। ਜਿਸ ਤਰ੍ਹਾਂ ਕਿ ਪਤਾ ਲੱਗ ਰਿਹਾ ਕਿ ਉਹਨੇ ਸਾਫ਼ ਗੱਲ ਕਹੀ ਕਿ ਜਦੋਂ ਕਿਸਾਨੀ ਸੰਘਰਸ਼ ਦੇ ਵਿੱਚ ਮਹਿਲਾਵਾਂ ਬੈਠੀਆਂ ਸਨ ਔਰ Kangana ਰਣੌਤ ਨੇ ਇਹ ਟਿੱਪਣੀ ਕੀਤੀ ਸੀ 100-100 ਰੁਪਏ ਵਾਲੀ ਜਾਂ ਖਾਲਿਸਤਾਨੀਆਂ ਵਾਲੀ ਜਾਂ ਅੱਤਵਾਦੀਆਂ ਵਾਲੀ, ਉਹਨਾਂ ਦੇ ਵਿੱਚੋਂ ਇੱਕ ਉਹਨਾਂ ਦੀ ਮਾਤਾ ਜੀ ਵੀ ਸਨ। ਸੋ ਇਹ ਉਹਨੇ ਗੱਲ ਜਿਹੜੀ ਸਪਸ਼ਟ ਕੀਤੀ ਹੈ ਇਹ ਸਾਰੇ ਥੱਪੜ ਵਾਲੇ ਵਰਤਾਰੇ ਤੋਂ ਬਾਅਦ। ਸੋ ਦੂਸਰੀ ਗੱਲ, Kangana ਰਣਾਵਤ ਜਿਸ ਨੇ ਇਹ ਧਾਰਨਾ ਬਣਾਈ ਹੋਈ ਹੈ ਕਿ ਵਾਰ-ਵਾਰ ਕਿਸਾਨਾਂ ਨੂੰ, ਪੰਜਾਬ ਨੂੰ, ਪੰਜਾਬੀਆਂ ਨੂੰ ਬੁਰਾ ਬੋਲਣ ਦੀ, ਉਹਨਾਂ ਨੂੰ ਅੱਤਵਾਦੀ ਕਹਿਣ ਦੀ, ਕਿਸਾਨਾਂ ਨੂੰ ਸੰਘਰਸ਼ ਦੇ ਦੌਰਾਨ ਉਹਨਾਂ ਦੀ ਨਿੰਦਿਆ ਕਰਨ ਦੀ ਜਾਂ ਉਹਨਾਂ 'ਤੇ ਬੇਫਜ਼ੂਲ ਜਿਹੜੇ ਇਲਜ਼ਾਮ ਲਗਾਉਣ ਦੀ, ਇਹ ਉਹਦੀ ਇੱਕ ਧਾਰਨਾ ਬਣੀ ਹੈ ਜਿਹੜੀ ਸ਼ਾਇਦ ਹੁਣ ਉਸ ਨੂੰ ਬਦਲਣੀ ਪਏਗੀ, ਕਿਉਂਕਿ ਮੰਡੀ ਦੇ ਲੋਕਾਂ ਨੇ ਉਸ ਨੂੰ ਬਹੁਮਤ ਦਿੱਤਾ, ਉਸ ਨੂੰ ਮੈਂਬਰ ਪਾਰਲੀਮੈਂਟ ਬਣਾਇਆ। ਉਸ ਨੂੰ ਇਸ ਅਹੁਦੇ ਦੀ ਇੱਕ ਮਰਿਆਦਾ ਰੱਖਣੀ ਪੈਣੀ ਹੈ, ਇੱਕ ਗਰਿਮਾ ਰੱਖਣੀ ਪੈਣੀ ਹੈ। ਮੰਨ ਲੈਂਦੇ ਹਾਂ ਕਿ ਇਨਸਾਨ ਦੇ ਜ਼ਿੰਦਗੀ ਦੇ ਵਿੱਚ ਪਿੱਛੇ ਬਹੁਤ ਕੁਝ ਹੋ ਜਾਂਦਾ, ਪਰ ਜਦੋਂ ਉਸ ਕੋਲ ਕੋਈ ਜ਼ਿੰਮੇਵਾਰੀ ਆ ਜਾਂਦੀ ਹੈ ਤਾਂ ਉਸ ਨੂੰ ਬਦਲਣਾ ਪੈਂਦਾ ਹੈ ਔਰ ਲੋਕਾਂ ਦੇ ਪ੍ਰਤੀ ਸਮਰਪਿਤ ਹੋਣਾ ਪੈਂਦਾ। ਮੰਨ ਲਓ ਜੇ CISF ਦੀ ਜਿਹੜੀ ਮੁਲਾਜ਼ਮ ਕੁਲਵਿੰਦਰ ਕੌਰ, ਉਸਦੇ ਮਨ ਦੇ ਵਿੱਚ ਕੋਈ ਕਹਿ ਸਕਦੇ ਕਿ ਦਰਦ ਸੀ, ਕੋਈ ਦੁੱਖ ਸੀ ਜਾਂ ਭੜਾਸ ਸੀ Kangana ਰਣੌਤ ਦੇ ਲਈ, ਤਾਂ ਉੱਥੇ ਉਸਨੇ ਥੱਪੜ ਮਾਰਿਆ, ਤਾਂ Kangana ਉਸ ਨੂੰ ਪੁੱਛ ਸਕਦੀ ਸੀ ਕਿ ਕਿਉਂ ਮਾਰਿਆ। ਚਲੋ ਜੋ ਪਿੱਛੇ ਹੋਇਆ ਜਾਂ ਜੋ ਚੀਜ਼ਾਂ ਦੇ ਉਸ ਨੂੰ ਸਮਝਿਆ ਜਾ ਸਕਦਾ ਸੀ, ਪਰ ਉਸ ਤੋਂ ਬਾਅਦ ਲਾਈਵ ਹੋ ਕੇ ਜੋ Kangana ਨੇ ਪੰਜਾਬ ਔਰ ਪੰਜਾਬੀਅਤ ਬਾਰੇ ਕਿਹਾ, ਇੱਕ ਵਾਰ ਫਿਰ ਕਿਹਾ ਕਿ ਪੰਜਾਬ ਦੇ ਵਿੱਚ ਅੱਤਵਾਦ ਫੈਲ ਰਿਹਾ, ਮੈਂ ਉਸ ਨੂੰ ਸਿਰੇ ਤੋਂ ਕੰਡੈਮ ਕਰਦਾ ਕਿ ਇਹ ਜਿਹੜੇ ਉਹਦੇ ਅਲਫਾਜ਼ ਸਨ ਬਿਲਕੁਲ ਬਕਵਾਸ ਨੇ, ਬੇਤੁਕੇ ਨੇ। ਪੰਜਾਬ ਦੇ ਵਿੱਚ ਕੋਈ ਅਜਿਹਾ ਅੱਤਵਾਦ ਨਹੀਂ। ਜੇ ਇਸ ਗੱਲ ਦਾ ਉਹਨੂੰ ਯਕੀਨ ਨਹੀਂ ਤਾਂ ਉਹ ਬਾਲੀਵੁੱਡ ਵਾਲੇ ਸਿਤਾਰਿਆਂ ਨੂੰ ਪੁੱਛ ਸਕਦੀ ਹੈ, ਜਿਹੜਾ ਪੂਰਾ ਬਾਲੀਵੁੱਡ ਪੰਜਾਬ ਦਾ ਪਾਣੀ ਭਰਦਾ ਹੈ, ਪੂਰਾ ਬਾਲੀਵੁੱਡ ਪੰਜਾਬ ਦਾ ਪਾਣੀ ਭਰਦਾ। ਏਡੇ ਏਡੇ ਡਾਇਰੈਕਟਰ, ਐਕਟਰ ਜਿਹੜੇ ਪੰਜਾਬ ਦੇ ਵਿੱਚ ਆ ਕੇ ਸ਼ੂਟਿੰਗਸ ਕਰਕੇ ਜਾਂਦੇ ਨੇ, ਕੀ ਉਹਨਾਂ ਨੂੰ ਨਹੀਂ ਅੱਤਵਾਦ ਲੱਗਦਾ? ਸਿਰਫ Kangana ਰਣੌਤ ਨੂੰ ਅੱਤਵਾਦ ਲੱਗਦਾ? ਸੋ ਇਹ ਗੱਲ ਇੱਥੇ ਇਹੀ ਆ ਜਾਂਦੀ ਹੈ ਕਿ ਉਹ ਆਪਣੀ ਬੇਤੁਕੀ ਜਿਹੜੀ ਬਿਆਨਬਾਜ਼ੀ ਕਰਦੀ ਆ, ਉਹਦੇ ਲਈ ਕਿਤੇ ਨਾ ਕਿਤੇ ਪੰਜਾਬੀ ਜਿਹੜੇ ਨੇ ਜੁਝਾਰੂ ਨੇ, ਅਣਖੀ ਨੇ, ਔਰ ਉਹ ਆਪਣਾ ਗੁੱਸਾ ਜਾਂ ਆਪਣਾ ਜਿਹੜਾ ਅੰਦਰਲਾ ਦਰਦ ਆ ਉਹ ਦਿਖਾਉਂਦੇ ਨੇ। ਇਹ ਸਾਰਾ ਵਰਤਾਰਾ ਉਸੇ ਕਰਕੇ ਜਿਹੜਾ ਵਾਪਰਿਆ।
ਬਿਲਕੁਲ, ਜਿਵੇਂ ਤੁਸੀਂ ਬਾਲੀਵੁੱਡ ਦੀ ਗੱਲ ਕੀਤੀ ਹੈ, ਬਾਲੀਵੁੱਡ ਦੇ ਵਿੱਚ ਆਮਿਰ ਖਾਨ ਦੀ ਇੱਕ ਇੰਟਰਵਿਊ ਦੇ ਵਿੱਚ ਅਸੀਂ ਦੇਖਿਆ ਕਿ ਉਹਨਾਂ ਦੀ ਸ਼ੂਟਿੰਗ ਜਿਹੜੀ ਹੈ ਹੋਈ ਸੀ ਪੰਜਾਬ ਦੇ ਵਿੱਚ। ਜਦੋਂ ਸਵੇਰੇ ਘਰੋਂ ਜਿਹੜਾ ਨਿਕਲਦੇ ਸੀ, ਸ਼ੂਟਿੰਗ ਦੇ ਵਾਸਤੇ ਨਿਕਲਦੇ ਸੀ, ਤਾਂ 5 ਵਜੇ ਤੋਂ ਲੈ ਕੇ ਚਾਹੇ ਰਾਤ ਦੇ ਜਿੰਨਾ ਵੀ ਸਮੇਂ ਹੋਵੇ, ਪੰਜਾਬ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਕੋਈ ਡਿਸਟਰਬੈਂਸ ਜਿਹੜੀ ਉਹਨਾਂ ਦੇ ਨਾਲ ਨਹੀਂ ਉਹਨਾਂ ਨੂੰ ਕੀਤੀ ਜਾਂਦੀ ਸੀ, ਫੋਟੋ ਕਰਾਉਣ ਵਾਸਤੇ ਨਹੀਂ ਰੋਕਿਆ ਜਾਂਦਾ ਸੀ, ਕਿਸੇ ਤਰ੍ਹਾਂ ਦਾ ਉਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾਂਦਾ ਸੀ। ਬਸ ਇੱਕ ਸਤਿ ਸ਼੍ਰੀ ਅਕਾਲ ਦਾ ਜਵਾਬ ਜਿਹੜਾ ਆਮਿਰ ਖਾਨ ਤੋਂ ਮੰਗਿਆ ਜਾਂਦਾ ਸੀ। ਉਸ ਨੂੰ ਵੀ ਪੰਜਾਬ ਦੀ ਇਹ ਤਸਵੀਰ ਬੜੀ ਸੋਹਣੀ ਲੱਗੀ। ਫਿਰ ਬਾਕੀ ਬਾਲੀਵੁੱਡ ਦੇ ਕੋ ਸਟਾਰਸ ਦੇ ਵੱਲੋਂ ਸ਼ਾਇਦ ਉਹਨੇ ਨਹੀਂ ਪੁੱਛਿਆ ਹੋਣਾ ਕਿ ਪੰਜਾਬ ਦੇ ਵਿੱਚ ਕਿਹੜਾ ਅੱਤਵਾਦ ਚੱਲ ਰਿਹਾ।
ਜੀ, ਅਗਲਾ ਸਵਾਲ ਮੈਂ ਇਹ ਪੁੱਛਣਾ ਚਾਹੂੰਗੀ, ਜਿਵੇਂ ਇੱਕ ਚਪੇੜ ਨੂੰ ਅੱਤਵਾਦ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਅੱਤਵਾਦ ਫੈਲ ਰਿਹਾ ਹੈ ਔਰ ਇਸ ਦੇ ਨਾਲ ਤਸਵੀਰਾਂ ਇਹ ਸਾਂਝੀ ਕੀਤੀਆਂ ਜਾ ਰਹੀਆਂ ਇੰਦਰਾ ਗਾਂਧੀ ਦੀ, ਇਹਨਾਂ ਦੋਨਾਂ ਘਟਨਾਵਾਂ ਨੂੰ ਮਿਲਾਇਆ ਜਾ ਰਿਹਾ, ਉਹਦੇ ਉੱਤੇ ਤੁਹਾਡਾ ਕੀ ਟੇਕ ਹੈ?
ਜੇ ਕੁਰਸੀ ਮਿਲੀ ਹੈ, ਐਮਪੀ ਦੀ ਮਿਲੀ ਹੈ, ਆਪਣੇ ਆਪ ਨੂੰ ਜਿਹੜਾ ਪੀਐਮ ਦੀ ਕੁਰਸੀ ਦੇ ਨਾਲ ਕੰਪੈਰੀਜ਼ਨ ਦੇ ਵਿੱਚ ਲਿਆਂਦਾ ਜਾ ਰਿਹਾ। ਉਹ ਵੀ ਕੋਈ ਸਮਾਂ ਸੀ ਜਿਸ ਦਾ ਕਿ ਜਵਾਬ ਸ਼ਾਇਦ ਜੇ ਕੁਝ ਹੋਇਆ ਸੀ ਤਾਂ ਉਹ ਇਨ ਰਿਟਰਨ ਸਭ ਕੁਝ ਚੱਲਦਾ ਆਇਆ। ਜੇ ਦੁੱਖ ਪਰੇਸ਼ਾਨੀ ਉਹਨਾਂ ਲੋਕਾਂ ਨੂੰ ਲੱਗੀ ਤੇ ਪੰਜਾਬੀਆਂ ਨੇ ਵੀ ਕੋਈ ਘੱਟ ਦੁੱਖ ਨਹੀਂ ਸਹੇ ਹੈ। ਤੇ ਇਹ ਵੀ ਕਿਹਾ ਜਾ ਰਿਹਾ ਕਿ ਲੋਕ ਸਭਾ ਚੋਣਾਂ 'ਚ ਪੰਜਾਬ ਜਿਹੜਾ ਹੈ ਜੀ, ਐਮਪੀ ਦੀ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਨੂੰ ਜਿਤਾਤਾ, ਜਿੱਥੇ ਕਿ ਬੇਅੰਤ ਸਿੰਘ ਦੇ ਬੇਟੇ ਨੂੰ ਜਿਤਾਤਾ।
ਜੀ, ਸਵਾਲ ਉੱਠ ਰਿਹਾ।
ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਪੰਜਾਬੀ ਜਿਹੜੇ ਨੇ ਖੁਦ ਹੀ ਚਾਹੁੰਦੇ ਨੇ ਕਿ ਅੱਤਵਾਦੀ ਹੋਵੇ, ਪਰ ਮੈਨੂੰ ਨਹੀਂ ਲੱਗਦਾ ਕਿ ਜੇ ਲੋਕ ਆਪਣੇ ਸੇਫਟੀ ਸਮਝ ਕੇ ਕਿਸੇ ਨੂੰ ਵੋਟ ਪਾ ਰਹੇ ਨੇ ਲੋਕ ਸਭਾ ਚੋਣਾਂ 'ਚ, ਬਾਕੀ ਪੋਲਿਟਿਕਸ ਪਾਰਟੀ ਤੋਂ ਉਹ ਉੱਭਰ ਕੇ ਜਿਹੜਾ ਉਹਨਾਂ ਨੇ ਆਜ਼ਾਦ ਉਮੀਦਵਾਰ ਨੂੰ ਵੋਟ ਪਾਈ ਹੈ, ਤਾਂ ਸ਼ਾਇਦ ਉੱਥੇ ਉਹਨਾਂ ਦੀ ਸੋਚ ਬਿਆਨ ਹੁੰਦੀ ਕਿ ਕਿਸੇ ਤੋਂ ਕੋਈ ਡਰ ਨਹੀਂ, ਕੋਈ ਭੈ ਨਹੀਂ ਹੈ, ਉਹਨਾਂ ਨੇ ਆਪਣਾ ਲੀਡਰ ਖੁਦ ਆਪਣੇ ਹੱਕ ਹੀ ਚੁਣਿਆ।
ਬਿਲਕੁਲ ਪ੍ਰਭਲੀਨ, ਦੇਖੋ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਲੋਕਤੰਤਰ ਦੇ ਵਿੱਚ ਆਪਣਾ ਇੱਕ ਜਿਹੜਾ ਨੁਮਾਇੰਦਾ ਕੋਈ ਵੀ ਖੇਤਰ ਦੇ ਲੋਕ ਜਿਹੜੇ ਚੁਣ ਸਕਦੇ ਨੇ। ਇੱਥੇ ਥੋੜ੍ਹੀ ਜਿਹੀ ਗੱਲ ਸਮਝਣੀ ਪਏਗੀ, ਜਿਹੜੇ ਲੋਕ ਇਹ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਨੂੰ ਜਿਤਾ ਦਿੱਤਾ ਜਾਂ ਸਰਬਜੀਤ ਸਿੰਘ ਖਾਲਸਾ ਨੂੰ ਜਿਤਾ ਦਿੱਤਾ, ਜੇਕਰ ਕਿਸਾਨਾਂ ਦੇ ਉੱਪਰ ਗੱਡੀ ਚੜ੍ਹਾਉਣ ਵਾਲਿਆਂ ਨੂੰ ਬੀਜੇਪੀ ਟਿਕਟ ਦੇ ਸਕਦੀ ਹੈ, ਮੈਦਾਨ ਦੇ ਵਿੱਚ ਚੋਣ ਦੇ ਲਈ ਉਤਾਰ ਸਕਦੀ ਹੈ, ਤਾਂ ਕੀ ਗੱਲ ਪੰਜਾਬ ਦੇ ਲੋਕਾਂ ਨੂੰ ਆਪਣੇ ਹੱਕਾਂ ਲਈ ਸੰਵਿਧਾਨਿਕ ਤੌਰ ਤੇ ਅੱਗੇ ਨਹੀਂ ਆ ਸਕਦੇ? ਸੋ ਇਹ ਸੋਚ ਬਦਲਣੀ ਪੈਣੀ ਹੈ, ਕਿਉਂਕਿ ਕਾਨੂੰਨ ਜਿਹੜੇ ਨੇ ਨਾ ਉਹ ਦੋ ਪਹਿਲੂ ਜੇ ਸਮਝ ਆਉਂਦੇ ਨੇ ਕਿ ਦੋ ਤਰਫਾ ਜੇ ਸਮਝ ਆਉਂਦੇ ਨੇ ਕਿ ਮਾਈਨੋਰਿਟੀਜ਼ ਦੇ ਲਈ ਦੇਸ਼ ਦੇ ਕਾਨੂੰਨ ਹੋਰ ਨੇ ਤੇ ਜਿਹੜੇ ਇਹ ਅੰਨ੍ਹੇ ਭਗਤ ਨੇ ਇਹਨਾਂ ਦੇ ਲਈ ਕਾਨੂੰਨ ਹੋਰ ਨੇ। ਪਹਿਲਾਂ ਇਹਨਾਂ ਗੱਲਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਅਸੀਂ ਦੇਖੋ ਇਤਿਹਾਸ ਖੋਲ੍ਹ ਕੇ ਦੇਖ ਲਓ ਤੁਸੀਂ, ਜਿੰਨੀਆਂ ਕੁਰਬਾਨੀਆਂ ਸਿੱਖਾਂ ਨੇ ਦੇਸ਼ ਦੇ ਲਈ ਦਿੱਤੀਆਂ ਨੇ, ਜਿੰਨੀਆਂ ਮੁਸ਼ਕਲਾਂ ਆਪਣੇ ਪਿੰਡੇ 'ਤੇ ਸਿੱਖਾਂ ਨੇ ਝੱਲੀਆਂ ਨੇ, ਕਿਸੇ ਹੋਰ ਕਮਿਊਨਿਟੀ ਨੇ ਨਹੀਂ ਝੱਲੀਆਂ। ਇਹਨੂੰ ਸਮਝਣਾ ਪਏਗਾ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਾਰੇ ਇਹ ਡਾਇਵਰਸਿਟੀ ਆ ਕੁਦਰਤ ਦੀ, ਇਸ ਫੁਲਵਾੜੀ ਦੇ ਸਾਰੇ ਫੁੱਲ ਨੇ, ਚਾਹੇ ਹਿੰਦੂ ਨੇ, ਚਾਹੇ ਮੁਸਲਿਮ ਨੇ, ਈਸਾਈ ਨੇ, ਚਾਹੇ ਸਿੱਖ ਨੇ। ਪਰ ਜੇਕਰ ਇਸ ਫੁਲਵਾੜੀ ਦੇ ਵਿੱਚੋਂ ਸਿੱਖਾਂ ਨੂੰ ਕੋਈ ਕੰਡੇ ਕਹੇਗਾ ਜਾਂ ਸਿੱਖਾਂ ਨੂੰ ਗਲਤ ਸ਼ਬਦਾਵਲੀ ਵਰਤੇਗਾ ਜਾਂ ਪੰਜਾਬੀਆਂ ਦੇ ਬਾਰੇ ਕੋਈ ਗਲਤ ਬੋਲੇਗਾ, ਤਾਂ ਉਹਦਾ ਖਾਮਿਆਜ਼ਾ ਜਿਹੜਾ ਉਹਨੂੰ ਭੁਗਤਣਾ ਪਏਗਾ। ਇਹੀ ਇੱਕ ਰਿਟਰਨ ਜਿਹੜਾ Kangana ਦੇ ਨਾਲ ਹੋਇਆ, ਕਿਉਂਕਿ ਲੋਕਾਂ ਦੇ ਵਿੱਚ ਬੜਾ ਰੋਸ ਹੈ। ਕਿਸਾਨੀ ਸੰਘਰਸ਼ ਦੀ ਗੱਲ ਕਰਦੇ ਹੋ, ਹਰ ਤਬਕਾ, ਹਰ ਵਰਗ ਕਿਸਾਨੀ ਸੰਘਰਸ਼ ਦੇ ਵਿੱਚ ਗਿਆ। ਉਸ ਵਿੱਚ ਹਿੰਦੂ ਵੀ ਸਨ, ਮੁਸਲਿਮ ਵੀ ਸਨ, ਜੇ ਕਿ ਬਾਣੀਆ ਕਮਿਊਨਿਟੀ ਵੀ ਸੀ, ਸੁਨਿਆਰਾ ਕਮਿਊਨਿਟੀ ਵੀ ਸੀ, ਹਰ ਇੱਕ ਭਾਈਚਾਰਾ ਉਸ ਸੰਘਰਸ਼ ਦਾ ਹਿੱਸਾ ਬਣਿਆ, ਸਿਰਫ ਕਿਸਾਨ ਨਹੀਂ ਸੀ, ਕਿਉਂਕਿ ਉਹ ਹੋਂਦ ਦੀ ਲੜਾਈ ਸੀ ਔਰ ਉਸ ਹੋਂਦ ਦੀ ਲੜਾਈ ਦੇ ਵਿੱਚ ਪੰਜਾਬੀਆਂ ਨੇ ਜਿੱਤ ਵੀ ਪ੍ਰਾਪਤ ਕੀਤੀ ਹੈ। ਸ਼ਰਮ ਤਾਂ ਉਹਨਾਂ ਨੂੰ ਆਉਣੀ ਚਾਹੀਦੀ ਹੈ ਜਿਹੜੇ ਉਹਨਾਂ ਤਿੰਨ ਕਾਲੇ ਕਾਨੂੰਨਾਂ ਨੂੰ ਰੱਦ ਕਰਕੇ ਵੀ ਬਾਅਦ ਚ ਮੁੱਕਰ ਗਏ, MSP ਦੇਣੋਂ ਜਾਂ ਹੋਰ ਚੀਜ਼ਾਂ ਤੋਂ। ਤੇ ਉਹ ਫਿਰ ਦੇਖੋ ਕਰਮ ਚੱਕਰ ਜਿਹੜਾ ਅੱਗੇ ਆਉਂਦਾ, BJP ਦੇਖਿਆ ਹੀ ਆ ਤੁਸੀਂ ਕਿੰਨਾ ਡਾਊਨਫਾਲ ਦੇ ਵਿੱਚ ਗਈ ਹੈ। ਉਹ ਵੀ ਇੱਕ ਕਾਰਨ ਹੈ ਕਿ ਜੇ ਮਾਈਨੋਰਿਟੀਜ਼ ਦੇ ਨਾਲ BJP ਧੱਕਾ ਕਰ ਰਹੀ ਹੈ ਜਾਂ ਸੈਂਟਰ ਦੀ ਸਰਕਾਰ ਧੱਕਾ ਕਰ ਰਹੀ ਹੈ, ਉਹਦਾ ਰਿਟਰਨ ਲੋਕ ਸਾਇਲੈਂਟਲੀ ਲੋਕਤਾਂਤਰਿਕ ਤਰੀਕੇ ਨਾਲ ਦੇਣਗੇ ਔਰ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਦਿੱਤਾ ਹੈ।
ਪੰਜਾਬੀ ਏਡੇ ਦਿਲਦਾਰ ਹੁੰਦੇ ਨੇ, ਜੇ Kangana ਨੇ ਇਹੋ ਜਿਹੇ ਬਿਆਨਬਾਜ਼ੀ ਕੀਤੀ ਸੀ, ਜੇ ਉਹ ਆਪਣੇ ਬਿਆਨਬਾਜ਼ੀ ਤੇ ਰੋਕ ਲਾ ਲੈਂਦੀ ਤਾਂ ਸ਼ਾਇਦ ਪੰਜਾਬੀ ਉਹਦੀ ਪੁਰਾਣੀ ਗਲਤੀਆਂ ਨੂੰ ਭੁੱਲ ਕੇ ਉਹਨੂੰ ਸਵੀਕਾਰ ਵੀ ਕਰ ਲੈਂਦੇ। ਪਰ ਮੈਨੂੰ ਲੱਗਦਾ ਬਾਰ-ਬਾਰ ਮੁੱਦਿਆਂ ਦੇ ਵਿੱਚ ਆਉਣ ਦੀ ਜਿਹੜੀ ਆਦਤ ਹੈ Kangana ਰਣੌਤ ਦੀ, ਉਹ ਹਟਣ ਨਹੀਂ ਵਾਲੀ।
ਜੀ, ਔਰ ਇੱਕ ਗੱਲ ਹੋਰ ਹੈ ਕਿ Kangana ਰਣੌਤ ਜਿਹੜੀ ਪੰਜਾਬੀਅਤ ਨੂੰ ਲੈ ਕੇ ਟਿੱਪਣੀ ਤਾਂ ਹਮੇਸ਼ਾ ਕਰਦੀ ਹੀ ਰਹਿੰਦੀ ਹੈ ਔਰ ਨਾਲ ਹੀ ਉਹ ਕੰਟਰੋਵਰਸੀ ਦੇ ਹਮੇਸ਼ਾ ਬਾਲੀਵੁੱਡ ਦੇ ਵਿੱਚ ਵੀ ਰਹਿੰਦੀ। ਬਾਲੀਵੁੱਡ ਦੀ ਵੀ ਕੋਈ ਵੀ ਕੰਟਰੋਵਰਸੀ ਹੋਵੇ, Kangana ਪਹਿਲੇ ਨੰਬਰ ਤੇ ਹੁੰਦੀ ਹੈ। ਤੇ ਅੱਜ ਉਹੀ Kangana ਜਦੋਂ ਏਅਰਪੋਰਟ ਦੇ ਮੂੰਹ ਤੇ ਚਪੇੜ ਪਈ, ਅੱਜ ਉਹੀ Kangana story ਦੇ ਵਿੱਚ ਪਾ ਕੇ ਬਾਲੀਵੁੱਡ ਦੀ ਸਪੋਰਟ ਮੰਗ ਰਹੀ ਹੈ ਔਰ ਉਹੀ Kangana ਕਹਿ ਰਹੀ ਹੈ ਕਿ ਅੱਜ ਬਾਲੀਵੁੱਡ ਵਾਲਿਆਂ ਨੇ ਕਿਸੇ ਨੇ ਵੀ ਮੈਨੂੰ ਸਪੋਰਟ ਨਹੀਂ ਕੀਤਾ, ਕਿਉਂਕਿ ਟਿੱਪਣੀ ਅਜਿਹੀ ਦਊਗੀ ਕਿ ਹੁਣ ਬਾਲੀਵੁੱਡ ਵਾਲੇ ਤੋਂ ਉਹਨੂੰ ਸਪੋਰਟ ਮੰਗਣੀ ਪੈ ਰਹੀ ਹੈ। ਇਹਦੇ ਉੱਤੇ ਤੁਹਾਡਾ ਕੀ ਕਹਿਣਾ ਹੈ?
ਬਿਲਕੁਲ, ਮੈਂ ਪਹਿਲਾਂ ਵੀ ਜਿਵੇਂ ਦੱਸਿਆ ਸੀ, ਇੰਟਰਨੈਸ਼ਨਲ ਸਟਾਰਸ ਜਿਹੜੇ ਨੇ ਉਹ ਪ੍ਰੋਟੈਸਟ ਦੇ ਹੱਕ ਦੇ ਵਿੱਚ ਆ ਗਏ ਸੀ, ਫਿਰ ਬਾਲੀਵੁੱਡ ਤਾਂ ਬਹੁਤ ਨੀਵੇਂ ਲੈਵਲ ਤੇ ਆ ਜਾਂਦਾ ਜਦੋਂ ਗੱਲਬਾਤ ਕੀਤੀ ਜਾਵੇ। ਇੰਟਰਨੈਸ਼ਨਲ ਸਟਾਰਸ ਨੂੰ ਹੀ ਫੋਲੋ ਕਰਦੇ ਆਉਂਦੇ ਨੇ ਬਾਲੀਵੁੱਡ ਸਟਾਰਸ। Kangana ਰਣੌਤ ਦੇ ਵੱਲੋਂ ਇਹ ਜੇ ਕਿਹਾ ਗਿਆ ਕਿ ਮੈਨੂੰ ਬਾਲੀਵੁੱਡ ਨੇ ਸਪੋਰਟ ਨਹੀਂ ਦਿੱਤੀ, ਤਾਂ ਉਹਨੂੰ ਇਸ ਬਿਲਕੁਲ ਆਨਸਰ ਮਿਲ ਜਾਣਾ ਚਾਹੀਦਾ ਕਿ ਸਹੀ ਕੀ ਹੈ ਤੇ ਗਲਤ ਕੀ ਹੈ। ਪਰ ਹਜੇ ਵੀ ਜੇ ਉਹਨੂੰ ਸਮਝ ਨਾ ਲੱਗੇ, ਵਨ ਮੈਨ ਆਰਮੀ ਖੜੀ ਕਰਕੇ ਜੇ ਉਹ ਚਾਹੁੰਦੀ ਹੈ ਕਿ ਉਹ ਕੁਝ ਗਲਤ ਮਲਤ ਟਿੱਪਣੀਆਂ ਕਰਕੇ ਅੱਗੇ ਲੰਘ ਜਾਏਗੀ, ਤੁਹਾਨੂੰ ਉਹਦੀ ਸੰਪਤੀ ਬਾਰੇ ਮੈਂ ਜ਼ਰੂਰ ਕਹੂੰਗੀ। ਅਮਨ ਜੀ, ਤੁਸੀਂ ਆਪਾਂ ਡਿਸਕਸ਼ਨ ਕੀਤੀ ਸੀ ਇਲੈਕਸ਼ਨ ਤੋਂ ਪਹਿਲਾਂ, ਜਿਵੇਂ ਦੱਸਿਆ ਸੀਗਾ, ਸਭ ਤੋਂ ਅਮੀਰ ਜਿਹੜੀ ਹੈ Kangana ਰਣੌਤ ਦੱਸੀ ਗਈ ਸੀ। ਕਿੰਨੇ ਕਿੰਨੇ ਕਰੋੜਾਂ ਦੇ ਉਹਦੇ ਬੰਗਲੇ ਮੰਡੀ ਦੇ ਵਿੱਚ ਵੀ ਹੈ, ਮੁੰਬਈ ਦੇ ਵਿੱਚ ਵੀ ਹੈ, ਕਿੰਨੀ ਕਿੰਨੀ ਸੰਪਤੀ ਉਹਦੇ ਕੋਲ ਮੌਜੂਦ ਹੈ।
ਪਰ ਗੱਲ ਇਹ ਹੈ ਨਾ ਪ੍ਰਭਲੀਨ, ਪੈਸੇ ਨਾਲ ਅਕਲ ਨਹੀਂ ਨਾ ਆਉਂਦੀ, ਅਕਲ ਤਾਂ ਜਿਹੜੀ ਆ ਉਹ ਕਿਰਦਾਰ ਦੇ ਵਿੱਚ ਹੁੰਦੀ ਹੈ।
ਜਿਵੇਂ ਹਰਸ਼ ਨੇ ਗੱਲ ਕੀਤੀ ਕਿ ਬਾਲੀਵੁੱਡ ਤੋਂ ਸਿੰਪਥੀ ਮੰਗ ਰਹੀ ਹੈ, ਹੈਲਪ ਮੰਗ ਰਹੀ ਹੈ ਕਿ ਉਹਦੀ ਸਪੋਰਟ ਕਰੋ, ਮੈਂ ਇੱਕ ਚੀਜ਼ ਸਾਫ਼ ਕਰ ਦੇਣੀ ਚਾਹੁੰਦਾ, ਬਾਲੀਵੁੱਡ ਕੀ ਦੇਸ਼ ਦਾ ਕੋਈ ਵੀ ਸ਼ਖਸ ਜਿਹੜਾ ਸਿਆਣਾ ਹੋਏਗਾ ਉਹ Kangana ਦੀ ਮਦਦ ਨਹੀਂ ਕਰੇਗਾ। ਅੰਦਰ ਖਾਤੇ ਭਾਵੇਂ ਉਹਨੂੰ ਉਹ ਕਈ ਉਹਦੇ ਫੈਨਸ ਹੋਣਗੇ ਜਾਂ ਬਾਲੀਵੁੱਡ ਦੇ ਦੋਸਤ ਹੋਣਗੇ। ਕਾਰਨ ਇੱਕ ਸਮਝ ਲਓ, ਕਿਉਂਕਿ ਦੇਖੋ ਬਾਲੀਵੁੱਡ ਜਿਹੜੀ ਮਾਇਆ ਨਗਰੀ ਜਿਹਨੂੰ ਕਹਿੰਦੇ ਆ ਨਾ, ਉਹ ਖੁੱਲ੍ਹ ਕੇ ਕਿਸੇ ਦੀ ਸਪੋਰਟ ਜਾਂ ਕਿਸੇ ਨੂੰ ਕੰਡੈਮ ਨਹੀਂ ਕਰ ਸਕਦੇ, ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ। ਉਹਨਾਂ ਹੁਣ ਰਾਮ ਮੰਦਿਰ ਦਾ ਉਦਘਾਟਨ ਹੋਇਆ ਸੀ, ਪੂਰਾ ਬਾਲੀਵੁੱਡ ਪਹੁੰਚਿਆ, ਪਰ ਕਿਸਾਨੀ ਸੰਘਰਸ਼ ਨਹੀਂ ਪਹੁੰਚਿਆ। ਉਹਦਾ ਕਾਰਨ ਕੀ ਸੀ? ਕਿਉਂਕਿ ਉਹ ਇੱਕ ਸਰਕਾਰ ਦੇ ਖਿਲਾਫ ਪ੍ਰੋਟੈਸਟ ਕੀਤਾ ਸੀ। ਸੱਚ ਤੇ ਸੱਤਾ ਦਾ ਹਮੇਸ਼ਾ ਰੌਲਾ ਰਿਹਾ, ਇਹ ਇਤਿਹਾਸ ਹੈ ਦੁਨੀਆ ਦਾ। ਸੋ ਇਸੇ ਕਰਕੇ Kangana ਬੇਸ਼ੱਕ ਲੱਖ ਕਹੀ ਜਾਵੇ ਕਿ ਮੇਰੀ ਹੁਣ ਤੁਸੀਂ ਸਪੋਰਟ ਦੇ ਵਿੱਚ ਆਓ, ਚੰਗਾ ਸਿਆਣਾ ਐਕਟਰ ਐਕਟ੍ਰੈਸਸ ਜਿਹੜੇ ਨੇ ਜਾਂ ਕੋਈ ਵੀ ਬਾਲੀਵੁੱਡ ਦਾ ਸ਼ਖਸ ਹੈ ਉਹ ਇਹਨੂੰ ਸਪੋਰਟ ਨਹੀਂ ਕਰੇਗਾ, ਕਿਉਂਕਿ ਉਹਨਾਂ ਨੂੰ ਵੀ ਪਤਾ ਇੱਥੇ Kangana Ranaut ਗਲਤ ਹੈ, ਉਹਨੂੰ ਆਪਣੀ ਧਾਰਨਾ ਜਿਹੜੀ ਹੈ ਉਹ ਬਦਲਣੀ ਪੈਣੀ ਹੈ ਜੇਕਰ ਇਸ ਚੀਜ਼ ਨੂੰ ਸੌਰਟ ਆਊਟ ਕਰਨਾ ਹੈ।
ਰਾਮ ਮੰਦਿਰ ਦੀ ਗੱਲ ਕਰ ਰਹੇ ਹੋ ਤੁਸੀਂ, ਕਿਸਾਨੀ ਅੰਦੋਲਨ ਤੋਂ ਕੋਈ ਨਹੀਂ ਪਹੁੰਚਿਆ। ਮੈਨੂੰ ਲੱਗਦਾ ਅਯੋਧਿਆ ਦੀ ਜਿਹੜੀ ਆਮ ਜਨਤਾ ਹੈ ਉਹਨਾਂ ਦੀ ਵੀ ਕੋਈ ਵੀ ਸ਼ਰਧਾ ਭਾਵਨਾ ਉੱਥੇ ਨਹੀਂ ਦਿਖਾਈ, ਕਿਉਂਕਿ ਆਮ ਲੋਕਾਂ ਲਈ ਸ਼ਾਇਦ ਉਹ ਹਜੇ ਤੱਕ ਪ੍ਰੋਪਰਲੀ ਓਪਨ ਜਿਹੀ ਨਹੀਂ ਕੀਤਾ ਗਿਆ, ਕਿਉਂਕਿ ਅਯੋਧਿਆ ਦੀ ਜਿਹੜਾ ਰਿਜ਼ਲਟ ਸਾਹਮਣੇ ਆ ਉੱਥੇ ਸਾਫ਼ ਪਤਾ ਲੱਗਦਾ ਕਿ ਬੀਜੇਪੀ ਨੂੰ ਕੋਈ ਉੱਥੇ ਵੋਟਾਂ ਨਹੀਂ ਪਈਆਂ, ਬੀਜੇਪੀ ਬੜੀ ਬੁਰੀ ਹਾਰ ਉੱਥੇ ਵੀ ਲੈ ਕੇ ਸਾਹਮਣੇ ਆਈ ਹੈ।
ਜੀ।
ਤੇ ਇੱਥੋਂ ਪਤਾ ਲੱਗਦਾ ਕਿ Kangana Ranaut ਜਿਹੜੀ ਰਾਮ ਮੰਦਿਰ ਦੇ ਉਦਘਾਟਨ ਦੇ ਮੌਕੇ ਤੇ ਪਹੁੰਚ ਚੁੱਕੀ ਸੀ, ਉਹਨੂੰ ਉਦੋਂ ਵੀ ਸਮਝ ਜਾਣਾ ਚਾਹੀਦਾ ਕਿ ਲੋਕਾਂ ਦੀ ਪਸੰਦ ਕੀ ਹੈ, ਲੋਕ ਕੀ ਚਾਹੁੰਦੇ ਨੇ। ਤੁਸੀਂ ਡੈਮੋਕ੍ਰੇਸੀ ਲਈ ਖੜੇ ਹੋ, ਤੁਸੀਂ ਸੰਸਦ 'ਚ।
ਲੋਕ ਰਾਮ ਮੰਦਿਰ ਨੂੰ ਪਸੰਦ ਕਰਦੇ ਨੇ, ਸ਼੍ਰੀ ਰਾਮ ਨੂੰ ਪਸੰਦ ਕਰਦੇ ਨੇ, ਪਰ ਜੋ ਆਈਡੀਓਲੋਜੀ ਬੀਜੇਪੀ ਵਰਤ ਰਹੀ ਹੈ ਉਹਨੂੰ ਪਸੰਦ ਨਹੀਂ ਕਰਦੇ, ਕਿਉਂਕਿ ਸ਼੍ਰੀ ਰਾਮ ਜਿਹੜੇ ਨੇ ਉਹ ਇੱਕ ਧਰਮ ਦੇ ਨਾਲ ਜੁੜੇ ਹੋਏ ਨੇ, ਹਿੰਦੂ ਧਰਮ ਦੀਆਂ ਸਨਾਤਨ ਦੀਆਂ ਭਾਵਨਾਵਾਂ ਜੁੜੀਆਂ ਨੇ, ਔਰ ਜਿਹੜੇ ਰਹਿਬਰ ਹੁੰਦੇ ਨੇ ਉਹ ਕਿਸੇ ਕੌਮ ਦੇ ਹੋਣ, ਕਿਸੇ ਧਰਮ ਦੇ ਹੋਣ, ਉਹ ਸਭ ਦੇ ਸਾਂਝੇ ਹੁੰਦੇ ਨੇ, ਉਹ ਕਿਸੇ ਇੱਕ ਕਮਿਊਨਿਟੀ ਦੇ ਲਈ ਨਹੀਂ ਆਉਂਦੇ। ਗੁਰੂ ਨਾਨਕ ਸੱਚੇ ਪਾਤਸ਼ਾਹ ਦੇਖ ਲਓ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇਖ ਲਓ, ਜਾਂ ਮਹਾਤਮਾ ਬੁੱਧ ਦੇਖ ਲਓ, ਭਗਤ ਕਬੀਰ ਜੀ ਦੇਖ ਲਓ, ਮੁਹੰਮਦ ਸਾਹਿਬ ਦੇਖ ਲਓ, ਉਹ ਸਾਰੇ ਫਿਰਕਿਆਂ ਦੇ ਸਾਂਝੇ ਹੁੰਦੇ ਨੇ। ਉਸੇ ਤਰ੍ਹਾਂ ਸ਼੍ਰੀ ਰਾਮ ਵੀ ਸਾਡੇ ਸਾਂਝੇ ਨੇ, ਅਸੀਂ ਅਦਬ ਕਰਦੇ ਹਾਂ, ਅਕੀਦਾ ਸਾਡਾ ਉਹਨਾਂ 'ਤੇ, ਪਰ ਇਹਨੂੰ ਰਾਜਨੀਤੀ ਦੇ ਵਿੱਚ ਧਰਮ ਦੀ ਰੰਗਤ ਦੇ ਕੇ ਇਹਨੂੰ ਗੰਧਲਾ ਨਾ ਕੀਤਾ ਜਾਵੇ। ਮੇਰਾ ਤਾਂ ਇਹੀ ਸੁਨੇਹਾ, ਔਰ ਖਾਸ ਕਰਕੇ Kangana ਨੂੰ ਮੈਂ ਬੇਨਤੀ ਕਰਾਂਗਾ ਕਿ ਜੋ ਉਸਨੇ ਇਹ ਚੀਜ਼ਾਂ ਪੰਜਾਬੀਆਂ ਦੇ ਬਾਰੇ ਬੋਲੀਆਂ ਨੇ, ਜਾਂ ਤਾਂ ਮਾਫੀ ਮੰਗ ਲਏ ਜਾਂ ਅੱਗੇ ਤੋਂ ਨਾ ਬੋਲੇ, ਕਿਉਂਕਿ ਇਸ ਚੀਜ਼ ਨੂੰ ਹੁਣ ਇਸੇ ਤਰੀਕੇ ਦੇ ਨਾਲ ਖਤਮ ਕੀਤਾ ਜਾ ਸਕਦਾ, ਕਿਉਂਕਿ ਉਹ ਇੱਕ ਜ਼ਿੰਮੇਦਾਰ ਅਹੁਦੇ 'ਤੇ ਨੇ, ਮੰਡੀ ਤੋਂ ਮੈਂਬਰ ਪਾਰਲੀਮੈਂਟ ਨੇ, ਔਰ ਇਹ ਚੀਜ਼ ਜਿਹੜੀ ਹੈ ਉਹਨੂੰ ਦੇਖਣੀ ਪਏਗੀ, ਸਮਝਣੀ ਪਏਗੀ। ਲੋਕਾਂ ਦੀਆਂ ਸੇਵਾ ਦੇ ਵਿੱਚ ਉਹਨੇ ਹੁਣ ਜਾਣਾ ਹੈ, ਜੇਕਰ ਉਹ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰੇਗੀ ਤਾਂ ਉਹਦਾ ਖਾਮਿਆਜ਼ਾ ਉਹਨੂੰ ਅੱਗੇ ਵੀ ਭੁਗਤਣਾ ਪੈ ਸਕਦਾ ਹੈ।
ਬਿਲਕੁਲ।
ਪਰ ਲਾਸਟ 'ਚ ਮੈਂ ਇਹ ਜ਼ਰੂਰ ਕਹਿਣਾ ਚਾਹੂੰਗੀ, ਇੱਕ ਤੁਸੀਂ ਆਪਣੀ ਇੱਕ ਵਾਰ ਰਾਏ ਦੁਬਾਰਾ ਦੇ ਦਿਓ ਕਿ ਜਿਹੜੀ ਚਪੇੜ ਮੂੰਹ 'ਤੇ ਪਈ ਉਸ ਨੂੰ ਅੱਤਵਾਦ ਐਕਸ਼ਨ ਕਹਿਣਾ ਔਰ ਉਹੀ ਵੀਡੀਓ ਨੂੰ, ਉਹੀ ਘਟਨਾ ਨੂੰ ਇੰਦਰਾ ਗਾਂਧੀ ਦੀ ਫੋਟੋ ਦੇ ਨਾਲ ਕੰਪੇਅਰ ਕਰਨਾ ਕਿ ਜਦੋਂ ਇੰਦਰਾ ਗਾਂਧੀ ਨੂੰ ਮਾਰਿਆ ਗਿਆ ਸੀਗਾ, ਉਹ ਦੋਨੋਂ ਘਟਨਾਵਾਂ ਨੂੰ ਇੱਕ ਹੀ ਜਗ੍ਹਾ 'ਤੇ ਫੋਟੋ ਰੱਖ ਕੇ ਰਿਪਰੈਜ਼ੈਂਟ ਕਰਨਾ ਲੋਕਾਂ ਨੂੰ, ਉਹਦੇ 'ਤੇ ਤੁਹਾਡਾ ਕੀ ਸਟੈਂਡ ਹੈ?
ਬਿਲਕੁਲ, ਉਹ ਤਾਂ ਸਭ।
ਸੋਸ਼ਲ ਮੀਡੀਆ ਤੇ ਕੁਝ ਅਜਿਹੇ ਅਨਸਰ ਹੁੰਦੇ ਨੇ ਕਿ ਮਾਮਲਾ ਕੀ ਹੁੰਦਾ ਉਸ ਨੂੰ ਹੋਰ ਪਾਸੇ ਲਿਜਾਇਆ ਜਾਂਦਾ, ਇਹ ਵੀ ਉਹਦਾ ਇੱਕ ਵਰਤਾਰਾ ਕਹਿ ਸਕਦੇ ਹਾਂ। ਬਾਕੀ ਦੇਖੋ, ਇਹ ਜਾਂਚ ਦਾ ਵਿਸ਼ਾ ਕਿ ਕਿਉਂ ਕੁਲਵਿੰਦਰ ਨੇ ਉਹਨੂੰ ਮਾਰਿਆ ਔਰ ਅੱਗੇ ਉਹਦੇ ਲਈ ਕੀ ਸਜ਼ਾ ਹੋਏਗੀ, ਕਿਉਂਕਿ ਉਹ ਇੱਕ CISF ਦੀ ਜਵਾਨ ਹੈ ਔਰ ਮੈਂਬਰ ਪਾਰਲੀਮੈਂਟ ਹੈ Kangana ਰਣੌਤ। ਉਹ ਸਾਰਾ ਕਾਨੂੰਨੀ ਤਰੀਕੇ ਦੇ ਨਾਲ ਉਸ ਚੀਜ਼ ਨੂੰ ਸਮਝਿਆ ਜਾਏਗਾ, ਪਰ ਅੱਗੇ ਤੋਂ ਅਜਿਹੀ ਘਟਨਾ ਨਾ ਹੋਵੇ ਤਾਂ ਦੋਨਾਂ ਧਿਰਾਂ ਨੂੰ ਸਮਝਣ ਦੀ ਜ਼ਰੂਰਤ ਹੈ, ਸਭ ਤੋਂ ਜ਼ਿਆਦਾ Kangana ਨੂੰ ਸਮਝਣ ਦੀ ਜ਼ਰੂਰਤ ਹੈ। ਬਾਕੀ ਸਭ ਨੂੰ ਪਤਾ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਪੋਜ਼ਿਟਿਵਿਟੀ ਔਰ ਨੈਗੇਟਿਵਿਟੀ ਦੋਨੋਂ ਰਹਿੰਦੀਆਂ ਨੇ। ਨੈਗੇਟਿਵਿਟੀ ਜ਼ਿਆਦਾ ਰਹਿੰਦੀ ਹੈ ਔਰ ਉਸ ਨੈਗੇਟਿਵਿਟੀ ਦੀ ਆੜ ਦੇ ਵਿੱਚ ਮਸਲੇ ਨੂੰ ਉਲਝਾਇਆ ਜਾਂਦਾ, ਇੱਕ ਤਸਵੀਰ ਨੂੰ ਹੋਰ ਪਾਸੇ ਲਿਜਾਇਆ ਜਾਂਦਾ।
ਜੀ ਜੀ ਜੀ
ਜਿਹੜੀ ਤੁਸੀਂ ਇਹ ਗੱਲ ਕਰ ਰਹੇ ਹੋ, ਉਹ ਵੀ ਉਸੇ ਵਰਤਾਰੇ ਕਰਕੇ ਹੋਇਆ। ਬਾਕੀ ਅਜਿਹਾ ਕੁਝ ਨਹੀਂ, ਇਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ।
ਹਾਂ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤਾਂ ਅਸੀਂ ਚਾਹਾਂਗੇ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ ਤੁਹਾਡੀ ਇਸ ਉੱਤੇ ਕੀ ਰਾਏ ਹੈ ਕਿ ਕੁਲਵਿੰਦਰ ਕੌਰ ਦਾ ਥੱਪੜ ਮਾਰਨਾ ਅੱਤਵਾਦੀ ਸਹੀ ਸਮਝਿਆ ਗਿਆ ਜਾਂ ਸੋਸ਼ਲ ਮੀਡੀਆ ਤੇ ਟ੍ਰੈਂਡ ਕਰ ਰਹੀਆਂ ਵੀਡੀਓਜ਼ ਦੇ ਉੱਤੇ ਤੁਹਾਡੀ ਕੀ ਰਾਏ ਹੈ, ਜ਼ਰੂਰ ਦੱਸਿਓ।